ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਬਹੁਤ ਹੀ ਰਸੀਲੀ ਤੇ ਸੋਹਣੀ ਜਿਹੀ ਮਠਿਆਈ ਤੁਸੀਂ ਦੇਖ ਰਹੇ ਆ, ਇਹ ਆਪਾਂ ਬਣਾਈ ਹੈ ਬ੍ਰੈਡਾਂ ਦੀ ਕਿਨਾਰੀ ਤੋਂ। ਤੇ ਤੁਸੀਂ ਵੀ ਬਣਾਉਣੀ ਹੈ ਤਾਂ ਆ ਜਾਓ ਜੀ, ਵੀਡੀਓ ਦੇਖ ਲਓ। ਕੋਈ ਜ਼ਿਆਦਾ ਸਮਾਨ ਨਹੀਂ ਲੱਗਦਾ, ਜ਼ਿਆਦਾ ਟਾਈਮ ਨਹੀਂ ਲੱਗਦਾ। ਮਠਿਆਈ ਹੈ ਜਿਹੜੀ ਬਿਲਕੁਲ ਨਿਊ ਬਣ ਕੇ ਤਿਆਰ ਹੋਈ ਹੈ, ਪਹਿਲਾਂ ਤੁਸੀਂ ਕਦੇ ਨਹੀਂ ਬਣਾਈ ਹੋਊਗੀ, ਨਾ ਖਾਧੀ ਹੋਊਗੀ। ਤੇ ਇੱਕ ਵਾਰ ਟਰਾਈ ਜ਼ਰੂਰ ਕਰਿਓ ਜੀ ਦਿੱਤੀ ਹੋਈ ਰੈਸਪੀ ਤੇ। ਮਠਿਆਈ ਹੈ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਟੇਸਟੀ। ਤੇ ਲਓ ਜੀ, ਇੱਧਰ ਆਪਾਂ ਬ੍ਰੈਡ ਲੈ ਲਿਆ ਚਾਰ ਪੰਜ, ਜਿੰਨੀ ਕੁ ਮਠਿਆਈ ਤੁਹਾਨੂੰ ਚਾਹੀਦੀ ਹੋਈ ਤੁਸੀਂ ਲੈ ਲਿਓ ਬ੍ਰੈਡ। ਤੇ ਇਹ ਨੀਚੇ ਵਾਲਾ ਬ੍ਰੈਡ ਸੀ ਆਪਾਂ ਸਾਈਡ 'ਤੇ ਰੱਖ ਦਿੱਤਾ। ਤੇ ਇਹਦੀ ਕਿਨਾਰੀ ਲਾਹ ਲੈਣੀ ਆਪਾਂ ਇਸ ਤਰ੍ਹਾਂ ਕੈਂਚੀ ਦੇ ਨਾਲ, ਆਹ ਦੇਖੋ ਇੱਦਾਂ ਕੱਟ ਕੇ। ਤੇ ਇੱਥੇ ਤੁਸੀਂ ਇਹ ਕੋਸ਼ਿਸ਼ ਜ਼ਰੂਰ ਕਰਿਓ ਵੀ ਇਹ ਕਿਨਾਰੀ ਆ ਜਿਹੜੀ ਜ਼ਿਆਦਾ ਟੁੱਟੇ ਨਾ, ਇਹਦੇ ਜ਼ਿਆਦਾ ਪੀਸ ਨਾ ਬਣਨ। ਇਸ ਤਰ੍ਹਾਂ ਤੁਸੀਂ ਗੇੜੇ ਲੋਟ ਲਾਹ ਲੈਣੀ ਹੈ। ਤੇ ਚਲੋ ਜੇ ਇੱਕ ਅੱਧੀ ਵਿੱਚੋਂ ਟੁੱਟ ਵੀ ਜਾਊ ਤਾਂ ਉਹਦਾ ਆਪਾਂ ਪਾਣੀ ਛਿੜਕਾਂਗੇ ਇਹਦੇ ਉੱਤੇ ਤੇ ਨਰਮ ਹੋ ਜਾਣਾ ਇਹਨੇ, ਫਿਰ ਆਪਾਂ ਜੋੜ ਲਾਂਗੇ। ਤੇ ਜ਼ਿਆਦਾ ਨਾ ਇਹਦੇ ਟੋਟੇ ਹੋ ਜਾਣ, ਬਸ ਇੰਨੀ ਕੁ ਕੋਸ਼ਿਸ਼ ਨਾਲ ਤੁਸੀਂ ਇਹ ਕੱਟ ਲੈਣੀ ਹੈ ਕਿਨਾਰੀ। ਤੇ ਮਠਿਆਈ ਆ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਓ, Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਤੇ ਆਹ ਦੇਖੋ, ਮੈਂ ਬਿਨਾਂ ਪਾਣੀ ਤੋਂ ਇੱਕ ਮੋੜ ਕੇ ਦੇਖਿਆ ਸੀ ਤੇ ਉਹ ਮੁੜਿਆ ਨਹੀਂ ਹੈਗਾ, ਟੁੱਟ ਗਿਆ ਜ਼ਿਆਦਾ। ਤੇ ਹੁਣ ਆਪਾਂ ਇਹ ਪਾਣੀ ਆ ਜਿਹੜਾ ਦੇਖੋ ਇਸ ਤਰ੍ਹਾਂ ਲਾ ਲੈਣਾ, ਉੱਪਰ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਮਾਰ ਲਿਓ ਤੁਸੀਂ, ਫਿਰ ਇਹ ਬ੍ਰੈਡ ਆ ਜਿਹੜੇ ਨਰਮ ਹੋ ਜਾਂਦੇ ਆ ਤੇ ਫਿਰ ਇਹ ਆਪਣੇ ਆਪ ਹੀ ਮੁੜ ਪੈਣਗੇ ਜਿੱਧਰ ਨੂੰ ਵੀ ਆਪਾਂ ਮੋੜਾਂਗੇ ਇਹਨਾਂ ਨੂੰ। ਤੇ ਆਹ ਦੇਖੋ ਇਸ ਤਰ੍ਹਾਂ ਥੋੜ੍ਹਾ ਉਂਗਲਾਂ ਦੇ ਨਾਲ ਦਬਾ ਦਬਾ ਕੇ ਪਾਣੀ ਲਾ ਕੇ ਨਰਮ ਕਰ ਲਿਓ ਇਹਨਾਂ ਨੂੰ। ਅੰਦਰਲੇ ਪਾਸੇ ਸਾਈਡ ਹੁੰਦੀ ਆ ਜਿਹੜੀ ਇਹਨਾਂ ਦੀ ਬ੍ਰੈਡਾਂ ਦੇ, ਤੇ ਬਾਹਰਲੇ ਪਾਸੇ ਨਾ ਜ਼ਿਆਦਾ ਪਾਣੀ ਲਾਇਓ ਤੇ ਫਿਰ ਉੱਥੋਂ ਇਹ ਟੁੱਟ ਜਾਣਗੇ, ਸਾਰੇ ਖਿੱਲਰ ਜਾਣਗੇ। ਤੇ ਅੰਦਰਲੇ ਪਾਸੇ ਪਾਣੀ ਹੈ ਜਿਹੜਾ ਬ੍ਰੈਡ 'ਤੇ ਲਾਇਓ ਤੁਸੀਂ ਕਿਨਾਰੀ ਦੇ। ਤੇ ਆਹ ਦੇਖੋ ਇਸ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਫੋਲਡ ਕਰ ਲੈਣਾ ਚੱਕ ਚੱਕ ਕੇ। ਤੇ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗੂਗਾ, ਫਿਰ ਜਦ ਤੁਸੀਂ ਕਰਨ ਲੱਗ ਗਏ ਤੇ ਨਾਲ ਦੀ ਨਾਲ ਇਹਨੇ ਆਪੇ ਹੀ ਜੁੜਨ ਲੱਗ ਜਾਣਾ, ਕਿਉਂਕਿ ਸੌਫਟ ਹੋ ਜਾਂਦੀ ਹੈ ਤੇ ਫਿਰ ਆਪੇ ਹੀ ਜੁੜੀ ਜਾਂਦੇ ਆ। ਦੇਖੋ ਇਸ ਤਰ੍ਹਾਂ, ਤੇ ਇੱਦਾਂ ਇਹਨੂੰ ਆਪਾਂ ਗੋਲ ਕਰ ਲੈਣਾ। ਦੇਖੋ ਬਣ ਕੇ ਤਿਆਰ ਹੋ ਗਿਆ ਇਹ ਇੱਕ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਇਹ ਸਟਿੱਕ ਲਾ ਦੇਣੀ ਹੈ, ਆਹ ਦੇਖੋ, ਜਿਹਦੇ ਨਾਲ ਆਪਾਂ ਚਾਟ ਵਗੈਰਾ ਖਾਂਦੇ ਹੁੰਦੇ ਹਾਂ। ਤੇ ਕਿਉਂਕਿ ਇਹ ਮੁੜ ਕੇ ਅਲੱਗ-ਅਲੱਗ ਨਾ ਹੋਣ ਇਹ, ਤੇ ਜਦੋਂ ਆਪਾਂ ਫਰਾਈ ਕਰ ਲਈ ਫਿਰ ਇਹ ਵੈਸੇ ਨਹੀਂ ਹੁੰਦੇ, ਜੁੜ ਜਾਣਗੇ। ਤੇ ਫਿਰ ਆਪਾਂ ਅੱਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਸਾਰੀ, ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਇਹ ਰਿਕੁਐਸਟ ਆਪਣੀ ਪਹਿਲਾਂ ਵੀ ਆਪਾਂ ਕੀਤੀ ਆ। ਤੇ Mehraj Rasoi channel ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਕਰ ਜਿਆ ਕਰੋ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰ ਜਿਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਤੇ ਇਹ ਮਠਿਆਈ ਆ ਜਿਹੜੀ ਬਿਲਕੁਲ ਨਿਊ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਕਈ ਵਾਰ ਕੋਈ ਆਇਆ ਗਿਆ ਆਉਣਾ ਹੁੰਦਾ, ਝਟਪਟ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ, ਇਹਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣਦੀ ਹੈ, ਕੋਈ ਜ਼ਿਆਦਾ ਖਰਚਾ ਨਹੀਂ। ਬ੍ਰੈਡ ਤੁਹਾਨੂੰ ਪਤਾ ਹੀ ਹੈ, ਤੀਹ ਪੈਂਤੀ ਰੁਪਏ ਦਾ ਪੈਕਟ ਆ ਜਾਂਦਾ, ਤੇ ਪੈਕਟ ਤੋਂ ਇਹ ਕਾਫੀ ਸਾਰੀ ਮਠਿਆਈ ਹੈ ਜਿਹੜੀ ਬਣ ਕੇ ਤਿਆਰ ਹੋ ਜਾਣੀ ਹੈ। ਤੇ ਨਾਲੇ ਆਪਾਂ ਜਿਹੜੇ ਕੱਟੇ ਆ ਬ੍ਰੈਡ ਆ ਨਾ, ਰੱਖ ਦਿੱਤੇ ਸਾਈਡ 'ਤੇ, ਤੇ ਉਹਨਾਂ ਦਾ ਆਪਾਂ ਸੈਂਡਵਿਚ ਬਣਾਏ ਸੀ ਕੱਲ੍ਹ। ਤੇ ਮੈਂ ਕੱਲ੍ਹ ਫਿਰ ਉਹ ਵੀਡੀਓ ਪਾਈ ਸੀ, ਤੇ ਵੀਡੀਓ ਵੈਸੇ ਮੈਂ ਇਕੱਠੀਆਂ ਬਣਾ ਲੈਂਦੀ ਹੁੰਦੀ ਹਾਂ ਤਿੰਨ ਚਾਰ, ਜਿੱਦੇ ਮੇਰਾ ਮੂਡ ਜਿਹਾ ਹੋਵੇ, ਕਿਉਂਕਿ ਕਈ ਵਾਰ ਕੰਮ ਇੰਨਾ ਹੋ ਜਾਂਦਾ, ਟਾਈਮ ਨਹੀਂ ਲੱਗਦਾ, ਤੇ ਫਿਰ ਵੀਡੀਓ ਨਾ ਹੋਵੇ ਤਾਂ ਫਿਰ, ਕਿਉਂਕਿ ਵੀਡੀਓ ਆ ਜਿਹੜੀ ਰੋਜ਼ ਪਾਉਣੀ ਪੈਂਦੀ ਹੈ ਆਪਾਂ ਨੂੰ, ਤੇ ਵੀਡੀਓ ਫਿਰ ਆਪਾਂ ਨੂੰ ਸੇਵ ਕਰਕੇ ਰੱਖਣੀ ਪੈਂਦੀ ਹੈ ਇੱਕ ਅੱਧੀ, ਤੇ ਤਾਂ ਕਰਕੇ ਫਿਰ ਮੈਂ ਇਕੱਠੀਆਂ ਹੀ ਜਿੱਦੇ ਮੈਨੂੰ ਵਧੀਆ ਲੱਗੇ ਤੇ ਫਿਰ ਮੈਂ ਇਕੱਠੀਆਂ ਤਿੰਨ ਚਾਰ ਵੀਡੀਓ ਇੱਕ ਦਿਨ ਹੀ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ। ਤੇ ਲਓ ਜੀ, ਬਣ ਕੇ ਤਿਆਰ ਹੋ ਗਿਆ ਰੋਲ ਆਪਣੇ। ਤੇ ਹੁਣ ਇੱਧਰ ਆਪਾਂ ਤਵਾ ਲੈ ਲਿਆ, ਤੇ ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ, ਮੈਂ ਸ਼ੈਲੋ ਫਰਾਈ ਕਰਨ ਲੱਗੀ ਹਾਂ। ਤੇ ਵੈਸੇ ਇਹ ਸ਼ੈਲੋ ਫਰਾਈ ਨਾਲ ਵੀ ਵਧੀਆ ਫਰਾਈ ਹੋ ਜਾਂਦੇ ਆ ਬ੍ਰੈਡ, ਕਿਉਂਕਿ ਇਹ ਜਲਦੀ ਕੁਰਕੁਰੇ ਹੋ ਜਾਂਦੇ ਆ, ਇਹਨਾਂ 'ਤੇ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਸੇਕ ਆ ਜਿਹੜਾ ਤੁਸੀਂ ਥੋੜ੍ਹਾ ਘੱਟ ਰੱਖਿਓ, ਜੇ ਜ਼ਿਆਦਾ ਸੇਕ ਤੇ ਫਿਰ ਇਹ ਛੇਤੀ ਸੜ ਵੀ ਜਾਂਦੇ ਹੁੰਦੇ ਆ ਨਾ ਬ੍ਰੈਡ ਜਿਹੜੇ ਨਰਮ ਹੁੰਦੇ ਆ। ਤੇ ਬਾਕੀ ਤੁਸੀਂ ਉੱਪਰ ਦੀ ਥੋੜ੍ਹਾ ਬਹੁਤਾ ਤੇਲ ਪਾਈ ਚੱਲਿਓ ਜਿੰਨੀ ਕੁ ਲੋੜ ਹੋਈ। ਤੇ ਆਹ ਦੇਖੋ ਕਿੰਨੇ ਸੋਹਣੇ ਸੇਕ ਰਹੇ ਆ, ਕਿੰਨਾ ਸੋਹਣਾ ਕਲਰ ਆ ਰਿਹਾ ਇਹਨਾਂ ਦੇ ਉੱਤੇ। ਤੇ ਬਸ ਹੁਣ ਇਹ ਖਿੰਡਦੇ ਨਹੀਂ ਹੈਗੇ। ਆ ਦੇਖੋ ਜਿਹੜੀ ਸਟਿੱਕ ਲਾਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਫੜ ਕੇ ਤੇ ਉਲਟ ਪੁਲਟ ਕਰ ਦੇਣਾ, ਕੋਈ ਆਪਾਂ ਨੂੰ ਕਾਸੇ ਦੀ ਲੋੜ ਨਹੀਂ ਹੈਗੀ। ਆ ਦੇਖੋ ਇਸ ਤਰ੍ਹਾਂ ਹੀ। ਤੇ ਜੇ ਤੁਹਾਨੂੰ ਲੱਗੇ ਵੀ ਕੋਈ ਥੋੜ੍ਹਾ ਬਹੁਤ, ਇਸ ਤਰ੍ਹਾਂ ਤੁਸੀਂ ਦਬਾ ਦਿਓ, ਤੇ ਬਹੁਤ ਹੀ ਵਧੀਆ ਮਠਿਆਈ ਹੈ ਜਿਹੜੀ ਬਣ ਕੇ ਤਿਆਰ ਹੁੰਦੀ ਹੈ, ਤੇ ਪਤਾ ਵੀ ਨਹੀਂ ਲੱਗਦਾ ਇਹ ਕਾਹਦੀ ਬਣਾਈ ਹੈ, ਤੇ ਟੇਸਟੀ ਇੰਨੀ ਬਣਦੀ ਹੈ ਬਹੁਤ ਹੀ ਜ਼ਿਆਦਾ। ਜੇ ਤੁਸੀਂ ਬਣਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਕਿੰਨੀ ਵਧੀਆ ਮਠਿਆਈ ਬਣ ਕੇ ਤਿਆਰ ਹੁੰਦੀ ਹੈ ਇਹ। ਤੇ ਲਓ ਜੀ, ਉਲਟ ਪੁਲਟ ਕਰਕੇ ਆਪਾਂ ਸਾਰੇ ਸੇਕ ਲਿਆ। ਇਹ ਦੇਖੋ ਬਹੁਤ ਹੀ ਘੱਟ ਅੱਗ ਤੇ ਸੇਕਿਆ, ਅੱਗ ਆਪਾਂ ਜ਼ਿਆਦਾ ਨਹੀਂ ਕੀਤੀ। ਤੇ ਕਲਰ ਆ ਜਿਹੜਾ ਦੇਖੋ ਕਿੰਨਾ ਸੋਹਣਾ ਬਰਾਊਨ ਆ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਆ ਦੇਖੋ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਸੇਕ ਕੇ ਤਿਆਰ ਹੋਈ ਹੈ ਮਠਿਆਈ। ਤੇ ਇਹ ਆਪਣੇ ਕੋਲੇ ਚਾਸ ਪਈ ਸੀ ਬਚੀ ਹੋਈ, ਇਹ ਆਪਾਂ ਗੁਲਾਬ ਜਾਮੁਨ ਬਣਾਏ ਸੀਗੇ, ਤੇ ਵੀਡੀਓ ਪਈ ਆ, ਹਜੇ ਮੈਂ ਪਾਈ ਨਹੀਂ, ਇਹ ਪਾਉਂਗੀ ਇਹ ਵੀ ਵੀਡੀਓ। ਤੇ ਉਹਦੇ ਚੋਂ ਚਾਸ ਬਚ ਗਈ ਸੀਗੀ, ਕਿਉਂਕਿ ਬਾਅਦ ਚ ਚਾਸ ਆ ਜਿਹੜੀ ਬਚ ਜਾਂਦੀ ਹੁੰਦੀ ਹੈ। ਤੇ ਇਹਦੇ ਵਿੱਚ ਆਪਾਂ ਡਿਪ ਕਰ ਲੈਣਾ, ਆਹ ਦੇਖੋ ਇਸ ਤਰ੍ਹਾਂ। ਤੇ ਜੇ ਤੁਸੀਂ ਨਿਊ ਚਾਸ ਬਣਾਉਣੀ ਹੈ ਤਾਂ ਫਿਰ ਤੁਸੀਂ ਖੰਡ ਪਾ ਕੇ ਤੇ ਬਸ ਜਿਵੇਂ ਆਪਾਂ ਚਾਸ ਬਣਾਉਣੇ ਹੁੰਦੇ ਆ ਨਾ, ਚਿਪਚਿਪੀ ਇੱਕ ਤਾਰ ਵਾਲੀ ਚਾਸ ਬਣਾ ਲਿਓ। ਤੇ ਮੇਰੇ ਕੋਲੇ ਚੱਲ ਚਾਸ ਆ ਜਿਹੜੀ ਪਈ ਸੀਗੀ ਫਰਿੱਜ ਦੇ ਵਿੱਚ, ਤੇ ਮੈਂ ਰੱਖ ਲਈ ਸੀਗੀ ਸੇਵ ਕਰਕੇ, ਕਿਉਂਕਿ ਚਾਸ ਆ ਜਿਹੜੀ ਕਈ ਦਿਨ ਖਰਾਬ ਨਹੀਂ ਹੁੰਦੀ। ਬਾਕੀ ਜੇ ਕੋਈ ਨਿੰਬੂ ਪਾਣੀ ਵਗੈਰਾ ਬਣਾਉਂਦੇ ਆਪਾਂ, ਉਹਦੇ ਵਿੱਚ ਪਾ ਲੈਂਦੇ ਹੁੰਦੇ ਇਹਨੂੰ ਖੰਡ ਨੂੰ, ਫਿਰ ਖੰਡ ਆ ਜਿਹੜੀ ਖੋਰਨੀ ਨਹੀਂ ਪੈਂਦੀ, ਤੇ ਬਚੀ ਹੋਈ ਚਾਸ ਆ ਨਾਲੇ ਜਿਹੜੀ ਉਹ ਕੰਮ ਆ ਜਾਂਦੀ ਹੈ।
ਤੇ ਮੈਂ ਫਰਿੱਜ 'ਚ ਰੱਖ ਰੱਖਦੀ ਹੁੰਦੀ ਹਾਂ ਤੇ ਕਿਸੇ ਬੋਤਲ ਦੇ ਵਿੱਚ ਪਾ ਕੇ ਰੱਖ ਲੂੰਗੀ। ਨਿੰਬੂ ਪਾਣੀ ਬਣਾਉਣਾ ਝਟਪਟ ਹੀ ਬਣ ਜਾਂਦਾ ਫਿਰ ਇਹਦੇ ਨਾਲ। ਤੇ ਲਓ ਜੀ, ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੋਟ ਕਰਕੇ ਚਾਸ ਦੇ ਵਿੱਚ ਤੇ ਪਲੇਟ ਦੇ ਵਿੱਚ ਸਜਾ ਦਿੱਤਾ ਤੇ ਉੱਪਰ ਆਪਾਂ ਥੋੜ੍ਹਾ ਜਿਹਾ ਨਾਰੀਅਲ ਦਾ ਬੂਰਾ ਪਾਤਾ ਤੇ ਉੱਪਰ ਆਪਾਂ ਹੁਣ ਕੱਟੇ ਹੋਏ ਪਿਸਤੇ ਲਾਤੇ ਆ ਥੋੜ੍ਹੇ ਜਿਹੇ ਸਜਾਵਟ ਵਾਸਤੇ। ਤੁਸੀਂ ਕੋਈ ਵੀ ਡਰਾਈ ਫਰੂਟ ਆ ਜਿਹੜਾ ਲਾ ਸਕਦੇ ਹੋ ਆਪਦਾ ਮਨਪਸੰਦ, ਤੇ ਕੋਈ ਵੀ ਤੁਸੀਂ ਹਟਾ ਸਕਦੇ ਹੋ। ਥੋੜ੍ਹਾ ਜਿਹਾ ਕੇਸਰ ਪਾ ਦਿੰਦੇ ਹਾਂ ਉੱਪਰ ਦੀ ਤੇ ਬਹੁਤ ਹੀ ਲਾਜਵਾਬ ਮਠਿਆਈ।